ਜਦੋਂ ਮੈਂ ਪੰਜਵੀਂ ਛੇਵੀਂ ਕਲਾਸ 'ਚ ਵੀ ਪੜ੍ਹਦਾ ਸੀ ਨਾ, ਉਦੋਂ ਮੇਰਾ ਇੱਕੋ ਹੀ ਸ਼ੌਂਕ ਹੁੰਦਾ ਸੀਗਾ ਕਿ ਮੈਂ ਜਿਹੜੀਆਂ ਪੰਜਾਬੀ ਗੀਤਾਂ ਦੀਆਂ ਪੁਸਤਕਾਂ ਲਿਆ ਕੇ ਪੜ੍ਹਨੀਆਂ, ਮੇਲਿਆਂ ਤੋਂ ਲਿਆ ਕੇ ਪੜ੍ਹਨੀਆਂ।
ਜੀ, ਮੇਲਿਆਂ ਤੋਂ ਲਿਆ ਕੇ ਕਿਤਾਬਾਂ ਜੀ,
ਜਾਂ ਸਾਡੇ ਬੰਗਿਆਂ ਦੇ ਵਿੱਚ ਇੱਕ ਹੁੰਦਾ ਸੀਗਾ ਅਮਰਜੀਤ ਬੁੱਕ ਡਿਪੂ।
ਅੱਛਾ ਜੀ।
ਅਤੇ ਮਹਿੰਦਰਾ ਬੁੱਕ ਡਿਪੂ।
ਜੀ।
ਅਤੇ ਮੈਂ ਉਹਨਾਂ ਨੂੰ ਜਦੋਂ ਵੀ ਕੋਈ ਗਾਣੇ ਨਵੇਂ ਤਵਿਆਂ ਦੇ ਵਿੱਚ ਵੱਜਦੇ ਹੁੰਦੇ ਸੀ ਤਾਂ ਮੈਨੂੰ ਪਤਾ ਲੱਗ ਜਾਂਦਾ ਸੀ ਵੀ ਇਹ ਹੁਣ ਕਿਤਾਬ ਵੀ ਆਉਣੀ ਹੈ।
ਅੱਛਾ ਜੀ।
ਅਤੇ ਮੈਂ ਆਪਣੇ ਮਹਾਨ ਗੀਤਕਾਰ ਉਸਤਾਦ ਜੀ ਬਾਬੂ ਸਿੰਘ ਜੀ ਮਾਨ ਮਰਾੜਾਂ ਵਾਲੇ ਦੀਆਂ ਕਿਤਾਬਾਂ ਜਾਂ ਦੀਦਾਰ ਸੰਧੂ ਜੀ ਹੋਰਾਂ ਦੀਆਂ ਕਿਤਾਬਾਂ ਲਿਆ ਕੇ ਪੜ੍ਹਨੀਆਂ, ਇਹ ਮੇਰਾ, ਮੈਨੂੰ ਪਤਾ ਉਦੋਂ 2.5-3 ਕੁ ਰੁਪਏ ਦੀ ਉਹ ਕਿਤਾਬ ਆਉਂਦੀ ਹੁੰਦੀ ਸੀ, ਬਸ ਇਹੀ ਮੇਰਾ ਮੇਨ ਸ਼ੌਂਕ ਹੁੰਦਾ ਸੀ।
ਅੱਛਾ ਜੀ।
ਫਿਰ ਮੈਨੂੰ ਬਸ ਉਹ ਪੜ੍ਹਦੇ ਪੜ੍ਹਦੇ ਹੀ ਮੈਨੂੰ ਇੱਕ ਮੇਰੇ ਮਨ 'ਚ ਇੱਕ ਜਿਹੜੀ ਸ਼ੌਂਕ ਜਾਗਿਆ ਕਿ ਕਿਉਂ ਨਾ ਮੈਂ ਵੀ ਕੁਛ ਲਿਖਣ ਦੀ ਕੋਸ਼ਿਸ਼ ਕਰਾਂ, ਹੈ ਨਾ। ਅਤੇ ਮੈਨੂੰ ਯਾਦ ਆ ਕਿ ਮੈਂ ਨਾ ਇੱਕ ਵਾਰ ਉਹ 15 ਪੈਸੇ ਦਾ ਕਾਰਡ ਹੁੰਦਾ ਸੀਗਾ।
ਅੱਛਾ ਜੀ।
ਅਤੇ ਉਹਦੇ 'ਤੇ ਮੈਂ ਮਾਨ ਸਾਹਿਬ ਨੂੰ ਇੱਕ ਵਾਰ ਚਿੱਠੀ ਵੀ ਲਿਖੀ ਸੀ। ਮੈਂ ਇਹਨਾਂ ਦਾ ਅੱਜ ਤੀਕ ਬਹੁਤ ਵੱਡਾ ਫੈਨ ਆ, ਬਾਬੂ ਸਿੰਘ ਜੀ ਮਾਨ ਮਰਾੜਾਂ ਵਾਲਿਆਂ ਦਾ ਅਤੇ ਸਦੀਕ ਸਾਹਿਬ ਹੋਰਾਂ ਦਾ, ਰਣਜੀਤ ਕੌਰ ਜੀ ਹੋਰਾਂ ਦਾ ਅਤੇ ਮਾਣਕ ਸਾਹਿਬ, ਸੁਰਿੰਦਰ ਸ਼ਿੰਦਾ ਜੀ, ਬਹੁਤ ਮਤਲਬ ਮੈਂ ਇਹਨਾਂ ਨੂੰ ਸੁਣਿਆ ਵੀ ਅਤੇ ਬਸ ਮੇਰੀ ਵੀ ਇੱਕ ਤਮੰਨਾ ਸੀ ਕਿ ਮੇਰੇ ਗੀਤ ਵੀ ਜਿਹੜੇ ਆ ਉਹ ਇਸ ਤਰ੍ਹਾਂ ਲੋਕਾਂ ਤੱਕ ਪਹੁੰਚਣ।
ਜੀ, ਹੂੰ
ਅਤੇ ਮੈਂ ਜਦੋਂ ਗੀਤਕਾਰੀ ਜਦੋਂ ਤੁਕਬੰਦੀ ਸ਼ੁਰੂ ਕੀਤੀ ਆ ਅਤੇ ਅੱਜ ਦੀ ਡੇਟ ਦੇ ਵਿੱਚ ਮੈਨੂੰ ਲੱਗਦਾ ਜੋ ਮੈਂ ਮਹਿਸੂਸ ਕਰਦਾ ਕਿ ਗੀਤ ਰਿਕਾਰਡ ਕਰਾਉਣੇ ਸੌਖੇ ਨੇ ਹਾਂਜੀ, ਪਰ ਜਦੋਂ ਸਾਡਾ ਟਾਈਮ ਸੀ, ਉਦੋਂ ਜਿਹੜੇ ਕੁਛ ਗੀਤਕਾਰ ਹੁੰਦੇ ਸੀਗੇ ਅਤੇ ਬਹੁਤ ਔਖਾ ਸੀ।
ਹਾਂਜੀ, ਅੱਜ ਦੀ ਤਰੀਕ ਦੇ ਵਿੱਚ। ਤੁਹਾਡਾ ਟਾਈਮ ਸੀ,